ਜੀ ਜੇ ਅਸੀਂ ਜਿਹੜੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਜਿਹੜਾ ਟੈਂਪਰੇਚਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 38 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ ਪੁਆਇੰਟ 4 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਅਬਜ਼ਰਵ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨਿਮਮ ਟੈਂਪਰੇਚਰ 21.6 ਡਿਗਰੀ ਸੈਂਟੀਗਰੀਡ ਹੈ ਸੋ ਇਹ ਲਗਭਗ ਪੁਆਇੰਟ 6 ਡਿਗਰੀ ਸੈਂਟੀਗਰੀਡ ਜਿਹੜਾ ਨਾਰਮਲ ਤੋਂ ਉੱਪਰ ਰਿਕੁਆਇਰਡ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਬੜੀਆਂ ਹੋਈਆਂ ਨੇ ਆਉਣ ਵਾਲੇ 2-3 ਦਿਨ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਗਰਮ ਔਰ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ ਪਰ ਉਹਦੇ ਤੋਂ ਬਾਅਦ ਥੋੜੀ ਜੀ ਸੀਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ ਸੋ 9 10 ਔਰ 11 ਤਰੀਕ ਨੂੰ ਫੇਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਗਰਜ ਚਮਕ ਜਾਂ ਤੇਜ਼ ਹਵਾਵਾਂ ਉਹ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਗਰਮੀ ਦਾ ਕਿੰਨਾ ਪ੍ਰਭਾਵ ਹੈ ਇਸ ਦੇ ਸਾਹਮਣੇ। ਜੀ ਜੇਸੀ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲੀ ਚੱਲ ਰਿਹਾ ਜਿਵੇਂ 0.4 ਡਿਗਰੀ ਸੈਲਸੀਅਸ ਡੇ ਟਾਈਮ ਟੈਂਪਰੇਚਰ ਉੱਪਰ ਕੱਲ ਰਿਕਾਰਡ ਕੀਤਾ ਗਿਆ 0.6 ਡਿਗਰੀ ਸੈਲਸੀਅਸ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੋ ਕੋਈ ਸਿਗਨੀਫੀਕੈਂਟ ਅਸੀ ਚੇਂਜ ਨਹੀਂ ਦੇਖ ਰਹੇ ਨਾਰਮਲ ਨਾਲੋਂ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਔਰ ਕਮਿੰਗ ਡੇਸ ਵੀ ਕਿਉਂਕਿ ਹੁਣ ਦੋ ਦਿਨ ਕੰਡੀਸ਼ਨਸ ਕਲੀਅਰ ਨੇ ਫੇਰ ਥੋੜੀ ਤੇਜ਼ ਹਵਾ ਔਰ ਛਿੱਟੇ ਜਾਂ ਘਰ ਚਮਕ ਹੋ ਸਕਦੀ ਹੈ ਸੋ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਹਮੇਸ਼ਾ ਹੀ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਰਹਿਣ ਦੀ ਉਮੀਦ ਹੈ ਆਮ ਘਰਾਂ ਨੂੰ ਜਾਨ ਕੇ ਗਰਮ ਇਸਲਾ ਲਈ ਆਮ ਸਾਰਿਆਂ ਨੂੰ ਇਹ ਸੁਲਾ ਦੇ ਸਕਦੇ ਆ ਜੀ ਕਿਉਂਕਿ ਹੁਣ ਸੀਜ਼ਨਲੀ ਜਿਹੜਾ ਟੈਂਪਰੇਚਰ ਆਲਰੇਡੀ ਵੀ ਹੁਣ ਜਿਵੇਂ ਪਰਸੋਂ 39 ਤੋਂ ਉੱਪਰ ਸੀ ਕੱਲ 38 ਤੋਂ ਉੱਪਰ ਸੀ ਸੋ ਹੁਣ ਗਰਮੀ ਕਾਫੀ ਹੈਗੀ ਆ ਟੈਂਪਰੇਚਰ ਜਿਹੜਾ ਡੇ ਟਾਈਮ ਕਾਫੀ ਜ਼ਿਆਦਾ ਚੱਲ ਰਿਹਾ ਹੈਗਾ ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਇੰਨੀ ਗਰਮੀ ਚ ਇੰਨੀ ਧੁੱਪ ਤੋਂ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਬਚਾਉਣਾ ਚਾਹੀਦਾ ਔਰ ਲਿਕਵਿਡਸ ਵਾਤ ਤੋਂ ਵਾਤ ਲੈਂਦੇ ਰਹਿਣਾ ਚਾਹੀਦਾ ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ ਤਾਂ ਕਿ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ jisanan sí? ਫਾਰਮਰਸ ਨੂੰ ਜਿਹੇ ਹਿੱਸਾ ਦੇ ਸਕਦੇ ਆ ਕਿ ਹੱਲੇ ਜਿਹੜਾ 2-3 ਦਿਨ ਵੈਦਰ ਕੰਡੀਸ਼ਨਸ ਕਲੀਅਰ ਨੇ ਵੈਸੇ ਤਾਂ ਹੁਣ ਹਾਰਵੈਸਟਿੰਗ ਕਾਫੀ ਹੋ ਚੁੱਕੀ ਆ ਬਟ ਫੇਰ ਵੀ ਜਿਨ੍ਹਾਂ ਦੀ ਹੱਲੇ ਚੱਲ ਰਹੀ ਆ 2-3 ਦਿਨਾਂ ਵਿੱਚ ਉਹਨਾਂ ਨੂੰ ਜਿਹੜਾ ਆਪਣਾ ਕੰਮ ਨੇਪਟਾ ਲੈਣਾ ਚਾਹੀਦਾ ਸਾਮ ਸੰਭਾਲ ਪ੍ਰੋਡਿਊਸ ਦੀ ਕਰ ਲੈਣੀ ਚਾਹੀਦੀ ਆ ਕਿਉਂਕਿ 9-10 ਤੇ 11 ਤਰੀਕ ਨੂੰ ਫੇਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਤੇਜ਼ ਹਵਾਵਾਂ ਜਾਂ ਗਰਜ ਚਮਕ ਹੋ ਸਕਦੀ ਐ ਸੋ ਉਹਦੇ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰ ਜਿਹੜੀ ਹਾਰਵੈਸਟਿੰਗ ਕੰਪਲੀਟ ਕਰ ਲੈਣੀ ਚਾਹੀਦੀ ਆ ਔਰ ਪ੍ਰੋਡਿਊਸ ਦੀ ਸਾਮ ਸੰਭਾਲ ਕਰ ਲੈਣੀ ਚਾਹੀਦੀ ਆ ਵਰ नहीं जी इस तरह का हले कोई अलर्ट आई एम डी वालों नहीं जारी किया गया बट आने वाले दो तीन दिन जो कंडीशनस क्लीयर और ड्राई और उद्दे तो बाद दो तीन दिन कित कि हल्के छिट्टे या तेज़ हवा या गर्द चमक हो सकती है। ਜੀ ਜੇ ਅਸੀਂ ਜਿਹੜੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਜਿਹੜਾ ਟੈਂਪਰੇਚਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 38 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ ਪੁਆਇੰਟ 4 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਅਬਜ਼ਰਵ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 22.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨਿਮਮ ਟੈਂਪਰੇਚਰ 21.6 ਡਿਗਰੀ ਸੈਂਟੀਗਰੀਡ ਹੈ ਸੋ ਇਹ ਲਗਭਗ ਪੁਆਇੰਟ 6 ਡਿਗਰੀ ਸੈਂਟੀਗਰੀਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਬੜੀਆਂ ਹੋਈਆਂ ਨੇ ਆਉਣ ਵਾਲੇ 2-3 ਦਿਨ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਗਰਮ ਔਰ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ ਪਰ ਉਹਦੇ ਤੋਂ ਬਾਅਦ ਥੋੜੀ ਜੀ ਅਸੀਂ ਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ ਸੋ 9 10 ਔਰ 11 ਤਰੀਕ ਨੂੰ ਫੇਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਗਰਜ ਚਮਕ ਜਾਂ ਤੇਜ਼ ਹਵਾਵਾਂ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ ਗਰਮੀ ਦਾ ਕਿੰਨਾ ਅਸਰ ਹੈ ਜਿਸ ਦੇ ਸਾਹਮਣੇ ਆ ਉਸ ਤੋਂ ਪਹਿਲਾਂ ਜੀ ਜੇਸੀ ਟੈਂਪਰੇਚਰ ਦੇਖੀਏ ਤਾਂ ਨੀਅਰ ਨੋਰਮਲੀ ਚੱਲ ਰਿਹਾ ਜਿਵੇਂ ਪੁਆਇੰਟ 4 ਡਿਗਰੀ ਸੈਂਟੀਗ੍ਰੇਡ ਡੇ ਟਾਈਮ ਟੈਂਪਰੇਚਰ ਉੱਪਰ ਕੱਲ ਰਿਕਾਰਡ ਕੀਤਾ ਗਿਆ ਪੁਆਇੰਟ 6 ਡਿਗਰੀ ਸੈਂਟੀਗ੍ਰੇਡ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੋ ਕੋਈ ਸਿਗਨੀਫੀਕੈਂਟ ਸੀ ਚੇਂਜ ਨਹੀਂ ਦੇਖ ਰਹੇ ਨਾਰਮਲ ਨਾਲੋਂ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਔਰ ਕਮਿੰਗ ਡੇਸ ਵੀ ਕਿਉਂਕਿ ਹੁਣ ਦੋ ਦਿਨ ਕੰਡੀਸ਼ਨਸ ਕਲੀਅਰ ਨੇ ਫਿਰ ਥੋੜੀ ਤੇਜ਼ ਹਵਾ ਔਰ ਛਿੱਟੇ ਜਾਂ ਗਰਜ ਚਮਕ ਹੋ ਸਕਦੀ ਹੈ ਸੋ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਨਹੀਂ ਕਰ ਰਹੇ ਸੋ ਨੀਅਰ ਨਾਰਮਲ ਹੀ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਰਹਿਣ ਦੀ ਉਮੀਦ ਹੈ ਕਾਮ ਕਰਾਂ ਦੇ ਬੰਦਿਆਂ ਨੂੰ ਫਿਰ ਗਰਮ ਇਸਤੀ ਇਸਲਾਮ ਆਮ ਸਾਰਿਆਂ ਨੂੰ ਹੀ ਸੁਲਾ ਦੇ ਸਕਦੇ ਆ ਜੀ ਕਿਉਂਕਿ ਹੁਣ ਸੀਜ਼ਨਲੀ ਜਿਹੜਾ ਟੈਂਪਰੇਚਰ ਆਲਰੇਡੀ ਵੀ ਹੁਣ ਜਿਵੇਂ ਪਰਸੋਂ 39 ਤੋਂ ਉੱਪਰ ਸੀ ਕੱਲ 38 ਤੋਂ ਉੱਪਰ ਸੀ ਸੋ ਹੁਣ ਗਰਮੀ ਕਾਫੀ ਹੈਗੀ ਆ ਟੈਂਪਰੇਚਰ ਜਿਹੜਾ ਡੇ ਟਾਈਮ ਕਾਫੀ ਜ਼ਿਆਦਾ ਚੱਲ ਰਿਹਾ ਹੈਗਾ ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਇੰਨੀ ਗਰਮੀ ਚ ਇੰਨੀ ਧੁੱਪ ਤੋਂ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਬਚਾਉਣਾ ਚਾਹੀਦਾ ਔਰ ਲਿਕਵਿਡਸ ਵਾਤੋ ਵਾਤ ਲੈਂਦੇ ਰਹਿਣਾ ਚਾਹੀਦਾ ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ ਤਾਂ ਕਿ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ jikosalnanu sí? pues ਫਾਰਮਰਸ ਨੂੰ ਜਿਹੇ ਹਿਸਾਬ ਦੇ ਸਕਦੇ ਆ ਕਿ ਹੱਲੇ ਜਿਹੜਾ 2-3 ਦਿਨ ਵੈਦਰ ਕੰਡੀਸ਼ਨਸ ਕਲੀਅਰ ਨੇ ਵੈਸੇ ਤਾਂ ਹੁਣ ਹਾਰਵੈਸਟਿੰਗ ਕਾਫੀ ਹੋ ਚੁੱਕੀ ਆ ਬਟ ਫੇਰ ਵੀ ਜਿਨ੍ਹਾਂ ਦੀ ਹੱਲੇ ਚੱਲ ਰਹੀ ਆ 2-3 ਦਿਨਾਂ ਵਿੱਚ ਉਹਨਾਂ ਨੂੰ ਜਿਹੜਾ ਆਪਣਾ ਕੰਮ ਨੇਪਟਾ ਲੈਣਾ ਚਾਹੀਦਾ ਸਾਮ ਸੰਭਾਲ ਪ੍ਰੋਡਿਊਸ ਦੀ ਕਰ ਲੈਣੀ ਚਾਹੀਦੀ ਆ ਕਿਉਂਕਿ 9-10 ਤੇ 11 ਤਰੀਕ ਨੂੰ ਫੇਰ ਕਿਤੇ ਕਿਤੇ ਹਲਕੇ ਚਿੱਟੇ ਜਾਂ ਤੇਜ਼ ਹਵਾਵਾਂ ਜਾਂ ਗਰਜ ਚਮਕ ਹੋ ਸਕਦੀ ਆ ਸੋ ਉਹਦੇ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰ ਜਿਹੜੀ ਹਾਰਵੈਸਟਿੰਗ ਕੰਪਲੀਟ ਕਰ ਲੈਣੀ ਚਾਹੀਦੀ ਆ ਔਰ ਪ੍ਰੋਡਿਊਸ ਦੀ ਸਾਮ ਸੰਭਾਲ ਕਰ ਲੈਣੀ ਚਾਹੀਦੀ ਆ ਵਰਨਿੰ नहीं जी इस तरह का हले कोई अलर्ट आई एम डी वालों नहीं जारी किया गया बट आने वाले दो तीन दिन जो कंडीशन क्लीयर और ड्राई और उद्दे तो बाद दो तीन दिन कित कि हल्के छिट्टे या तेज़ हवा या गर्द चमक हो सकती है